ਦੀ ਗੱਲ ਸਾਡੇ ਤੱਕ ਪਹੁੰਚਾਉਂਦੇ ਹੋ ਤੇ ਅਸੀਂ ਜਿਹੜਾ ਕੰਮ ਕਰਦੇ ਆ ਉਹਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਕਿ ਜਿਹੜੀ ਇਹ ਸਦੀ ਦੀ ਸਭ ਤੋਂ ਭੜੇ ਹੜ੍ਹ ਵਾੜ ਆਫਤ ਪੰਜਾਬ ਤੇ ਆਈ ਸੀ ਉਹਦੇ ਵਿੱਚ ਤੁਸੀਂ ਜਿੱਥੇ ਸਾਡੀਆਂ ਮੈਡੀਕਲ ਟੀਮਾਂ ਰੈਸਕਿਊ ਟੀਮਾਂ ਰਲੀਫ ਬਚੇਰ ਪਹੁੰਚਾਉਣ ਵਾਲੀਆਂ ਟੀਮਾਂ ਸਾਰੀਆਂ ਐਨ ਜੀਓਜ਼ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਗੱਡੀ ਜਾਂਦੀ ਸੀ ਉਸ ਤੋਂ ਅੱਗੇ ਟਰੈਕਟਰ ਤੇ ਉਸ ਤੋਂ ਅੱਗੇ ਬੋਟ ਦੇ ਉੱਤੇ ਤੁਸੀਂ ਵੀ মিডিਆ ਵਾਲੇ ਵੀ ਸਾਨੂੰ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜੇ ਕਿਤੇ ਲੋਕ ਫਸੇ ਹੋਏ ਸੀ ਕੋਈ ਬੰਦਾ ਬਿਮਾਰ ਸੀ ਕੋਈ ਪ੍ਰੈਗਨੈਂਟ ਲੇਡੀ ਸੀ ਤੁਸੀਂ ਉਹ ਖਬਰਾਂ ਸਾਡੇ ਤੱਕ ਪਹੁੰਚਾਈਆਂ ਔਰ ਸਾਡੇ ਮੁੱਖ ਮੰਤਰੀ ਤੋਂ ਲੈ ਕੇ ਸਾਰੇ ਮਨਿਸਟਰ ਸਾਰੇ ਐਮ ਐਲ ਏ ਫੀਲਡ ਦੇ ਵਿੱਚ ਸੀ ਪੂਰੇ ਸਾਰੇ ਆਫਸਰ ਫੀਲਡ ਦੇ ਵਿੱਚ ਸੀ ਔਰ ਸਾਨੂੰ ਜਿਹੜੀ ਮੀਡੀਆ ਨੇ ਇਨਫਾਰਮੇਸ਼ਨ ਦਿੱਤੀ ਉਹਦਾ ਨਤੀਜਾ ਇਹ ਸੀਗਾ ਕਿ ਅਸੀਂ ਬਹੁਤ ਸਾਰੇ ਲੋਕ ਜਿਹੜੇ ਫਸੇ ਹੋਏ ਸੀ ਬਾੜ ਦੇ ਵਿੱਚ ਉਹਨਾਂ ਨੂੰ ਰੈਸਕਿਊ ਵੀ ਕਰ ਸਕੇ ਤੇ ਉਹਨਾਂ ਨੂੰ ਮੈਡੀਕਲ ਸਹੂਲਤ ਵੀ ਚਾਹੇ ਕੋਈ ਪ੍ਰੈਗਨੈਂਟ ਔਰ ਧੀ ਸੀ ਦਰਜਨ ਤੋਂ ਵੱਧ ਗੁਰਦਾਸਪੁਰ ਦੇ ਵਿੱਚ ਇਸੇ ਤਰ੍ਹਾਂ ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਪਠਾਨਕੋਟ ਦੇ ਵਿੱਚ ਜਿਹੜੇ ਕਿ ਚਾਰੋਂ ਪਾਸੇ ਉਹ ਕਰਾਇਆ ਸੀ ਉਹਨਾਂ ਨੂੰ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀਜ਼ ਕਰਾਈਆਂ ਗਈਆਂ ਬਹੁਤ ਸਾਰੇ ਸਨੇਕ ਬਾਈਟ ਦੇ ਕੇਸਸ ਉਹਨਾਂ ਨੂੰ ਟਾਈਮਲੀ ਮੈਡੀਕਲ ਹੈਲਪ ਨਾਲ ਉਹਨਾਂ ਦੀ ਜਾਨ ਬਚਾਈ ਗਈ ਇਹਦੇ ਨਾਲ ਨਾਲ ਅਸੀਂ ਇੱਕ ਪ੍ਰੋਐਕਟਿਵ ਅਪਰੋਚ ਜਿਹਦੇ ਨਾਲ ਸਾਡੀ ਆਸ਼ਾ ਵਰਕਰ ਪਿੰਡ ਦੀ ਸਿਹਤ ਕਮੇਟੀ ਔਰ ਸਾਰਿਆਂ ਨੇ ਇਕੱਠੇ ਹੋ ਕੇ ਉਹਦੇ ਵਿੱਚ ਰੋਜ਼ਗਾਰ ਸਹਾਇਕ ਵੀ ਸੈਨੀਟਰੀ ਇੰਸਪੈਕਟਰ ਸਾਡੀਆਂ ਨਰਸਸ CHOs ਮਲਟੀਪਰਪਸ ਹੈਲਥ ਵਰਕਰ ਫੀਮੇਲ ਮੇਲ ਉਹਨਾਂ ਨੇ ਲੋਕਾਂ ਦੇ ਘਰ ਘਰ ਜਾ ਕੇ ਸਰਵੇ ਕੀਤਾ ਜਿੱਥੇ ਪਾਣੀ ਖੜਾ ਸੀਗਾ ਉੱਥੇ ਦਵਾਈਆਂ ਦਾ ਸਪਰੇਅ ਕੀਤਾ ਫਿਊਮਿਗੇਸ਼ਨ ਕੀਤੀ ਪਿਛਲੇ ਸਾਲ ਨਾਲੋਂ 3 ਗੁਣਾ ਜ਼ਿਆਦਾ ਡੈਂਗੀ ਦੇ ਟੈਸਟ ਜਿਨ੍ਹਾਂ ਦੇ ਵਿੱਚੋਂ 5500 ਦੇ ਵਿੱਚੋਂ 8600 ਟੈਸਟ ਪਹਿਲੀ ਵਾਰੀ ਡਿਸਪੈਂਸਰੀ ਜਾਨੀ ਆਮ ਆਦਮੀ ਕਲੀਨਿਕ ਦੇ ਵਿੱਚ ਹੋਏ ਇਸੇ ਤਰ੍ਹਾਂ ਚਿਕਨ ਗੁੜੀਆਂ ਦੇ 5 ਗੁਣਾ ਟੈਸਟ ਉਹਦੇ ਨਾਲ ਅਸੀਂ ਡੇਂਗੀ ਚਿਕਨ ਗੁੜੀਆਂ ਜਿਹੜੀਆਂ ਪਾਣੀ ਨਾਲ ਫੈਲਣ ਵਾਲੀਆਂ ਡਾਇਰੀਆ ਉਹਨਾਂ ਦੀ ਰੋਕਥਾਮ ਦੇ ਵਿੱਚ ਬਹੁਤ ਵੱਡੀ ਤੁਹਾਡੀ ਵੀ ਕੰਟਰੀਬਿਊਸ਼ਨ ਆ ਲੋਕਾਂ ਦਾ ਬਹੁਤ ਸਹਿਯੋਗ ਮਿਲਿਆ ਐਨ ਜੀਓ ਦਾ ਬਹੁਤ ਸਹਿਯੋਗ ਮਿਲਿਆ ਜਿਹੜਾ ਨੇ ਟਰੱਕਾਂ ਦੇ ਟਰੱਕ ਭਰ ਕੇ ਪੀਣ ਵਾਲੇ ਪੀਣ ਪਾਣੀ ਦੀਆਂ ਬੋਤਲਾਂ ਔਰ ਸਾਡੇ ਵਰਕਰਸ ਨੇ ਘਰ ਘਰ ਜਾ ਕੇ ਕਲੋਰਿੰਦੀਆਂ ਗੋਲੀਆਂ ਵੰਡੀਆਂ ਉਹਦੇ ਨਾਲ ਲੋਕਾਂ ਨੂੰ ਬਹੁਤ ਰਾਹਤ ਮਿਲੀ ਸੋ ਇੱਕ ਵਾਰੀ ਫਿਰ ਮੀਡੀਆ ਦਾ ਸਾਡੇ ਸਾਰੇ ਸਟਾਫ ਦਾ ਜਿਨ੍ਹਾਂ ਨੇ ਐਤਵਾਰ ਨੂੰ ਵੀ ਛੁੱਟੀ ਵਾਲੇ ਦਿਨ ਵੀ ਕੰਮ ਕੀਤਾ ਗਸਟਨ ਹੌਲਿਡੇਸ ਦਾ ਵੀ ਕੰਮ ਕੀਤਾ ਪਿਛਲੇ ਸਵਾ ਡੇਢ ਮਹੀਨੇ ਤੋਂ ਲਗਾਤਾਰ ਬਿਨਾਂ ਕਿਸੇ ਬ੍ਰੇਕ ਦੇ ਜਿਹੜੇ ਕੰਮ ਕਰ ਰਹੇ ਉਹਨਾਂ ਦਾ ਵੀ ਧੰਨਵਾਦ ਔਰ ਸਾਰੀਆਂ ਐਨ ਜੀਓਸ ਦਾ ਜਿਨ੍ਹਾਂ ਨੇ ਸਾਡੇ ਨਾਲ ਮੋੜੇ ਨਾਲ ਮੋੜਾ ਲਾ ਕੇ ਕਦਮ ਅੱਗੇ ਅੱਗੇ ਲੈ ਕੇ ਲੋਕਾਂ ਦੀ ਸੇਵਾ ਯੋਗਦਾਨ ਪਾਇਆ ਸਾਡੇ ਮੈਡੀਕਲ ਦੇ ਵਿੱਚ ਇੰਡੀਅਨ ਮੈਡੀਕਲ ਐਸੋਸੀਏਸ਼ਨ ਪੰਜਾਬ ਕੈਮਿਸਟ ਐਸੋਸੀਏਸ਼ਨ ਦੇਰਾ ਨੇ ਆਸ਼ਾ ਵਰਕਰਸ ਨੂੰ ਕਿੱਟਾਂ ਬਣਾ ਕੇ ਦਿੱਤੀਆਂ ਜਿਹਦੇ ਵਿੱਚ 26 ਆਈਟਮ ਸੀ ਔਰ ਸਾਰੀਆਂ ਲੋੜ ਦੀਆਂ ਦਵਾਈਆਂ ਮੋਸਕਿਟੋ ਰੈਲੈਂਡ ਤੱਕ ਬੁਖਾਰ ਦੀ ਗੋਲੀ ORS ਔਰ ਜਿਹੜਾ ਸਾਰਾ ਇਹ ਦਵਾਈਆਂ ਉਹਨਾਂ ਨੇ ਆਸ਼ਾ ਵਰਕਰ ਨੂੰ ਸਾਰੀਆਂ ਪੰਜਾਬ ਦੀਆਂ 20000 ਆਸ਼ਾ ਵਰਕਰ ਨੂੰ ਕਿੱਟਾਂ ਦਿੱਤੀਆਂ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਬਾਕੀ ਅਸੀਂ ਜਿਹੜਾ ਹੈਗਾ ਉਹ ਲੋਕਾਂ ਦੇ ਰੀਹੈਬਿਲੀਟੇਸ਼ਨ ਵਾਸਤੇ ਉਹਨਾਂ ਦੇ ਦੁਆਰਾ ਜਿਹੜਾ ਉਹਨਾਂ ਨੂੰ ਪੈਰਾਂ ਸਰ ਖੜਾ ਕਰਨ ਵਾਸਤੇ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਡੈਡੀਕੇਟਡ ਹੈ ਇਹਦੇ ਤੇ ਅਸੀਂ ਵਿਚਾਰ ਪਟਾਦਰਾ ਕਰਾਂਗੇ ਔਰ ਮੈਂ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਸਾਡੇ ਜਿਹੜੇ ਉਪਰਾਲੇ ਆ ਲੋਕਾਂ ਤੱਕ ਪਹੁੰਚਾਓਗੇ ਉਹਨਾਂ ਦੀ ਪੀੜਾ ਸਾਡੇ ਤੱਕ ਪਹੁੰਚਾਓਗੇ ਬਹੁਤ ਬਹੁਤ ਧੰਨਵਾਦ